ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਲੋਕ ਅਕਸਰ ਹੀ ਆਖ ਦਿੰਦੇ ਹਨ ਜੀ ਅਸੀਂ ਗੁਰਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਪਰ ਪਤਾ ਨਹੀਂ ਪਰਮਾਤਮਾ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਸਾਡੀ ਪੜ੍ਹੀ ਹੋਈ ਬਾਣੀ ਨੂੰ ਕਿਉਂ ਨਹੀਂ ਫਲ ਲੱਗਦਾ। ਸੋ ਇਸ ਲਈ ਇਹ ਕਥਾ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਕਿ ਤੁਹਾਡੀ ਅਰਦਾਸ ਗੁਰੂ ਘਰ ਦੇ ਵਿੱਚ ਪ੍ਰਵਾਨ ਕਿਉਂ ਨਹੀਂ ਹੋ ਰਹੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਇੱਕ ਵਾਰ ਦੀ ਗੱਲ ਹੈ ਕਿ ਕਿਸੇ ਨੇ ਆ ਕੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਮੈਂ ਤਾਂ ਆਪਣੇ ਨਿਤਨੇਮ ਤੋਂ ਇਲਾਵਾ ਸ੍ਰੀ sukhmani sahib ਜੀ ਦੀ ਬਾਣੀ ਦਾ ਪਾਠ ਵੀ ਕਰਦਾ ਹਾਂ, ਪਰ ਮੈਨੂੰ ਤਾਂ ਕੋਈ ਵੀ ਅੱਜ ਤੱਕ ਫਲ ਨਹੀਂ ਮਿਲਿਆ ਜੋ ਮੈਂ ਅੱਜ ਤੱਕ ਕੀਤਾ, ਨਾ ਹੀ ਮੇਰੀ ਕੋਈ ਅਰਦਾਸ ਹੀ ਪੂਰੀ ਹੋਈ ਹੈ। ਇਸ ਕਰਕੇ ਮੇਰੇ ਮਨ ਵਿੱਚ ਹੁਣ ਥੋੜ੍ਹਾ ਜਿਹਾ ਰੋਸ ਆਉਣਾ ਸ਼ੁਰੂ ਹੋ ਗਿਆ ਹੈ। ਜਿਵੇਂ ਆਪਣੇ ਵੀ ਕਈ ਵਾਰ ਹੋ ਜਾਂਦਾ ਹੈ ਕਿ ਮੈਂ ਪਾਠ ਨਹੀਂ ਕਰਦਾ ਅੱਜ ਤੋਂ ਬਾਅਦ, ਕਿਉਂਕਿ ਮੈਂ ਤਾਂ ਨਿਤਨੇਮ ਤੋਂ ਇਲਾਵਾ sukhmani sahib ਦਾ ਪਾਠ ਵੀ ਕਰਦਾ ਹਾਂ, ਫਿਰ ਵੀ ਮੇਰੇ ਤੇ ਕਿਰਪਾ ਪਤਾ ਨਹੀਂ ਕਿਉਂ ਨਹੀਂ ਹੁੰਦੀ। ਕਮਾਲ ਦੀ ਗੱਲ ਹੈ ਜੀ, ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਦੋਂ ਹੋਈ, ਬਾਬਾ ਜੀ ਨੇ ਬਾਂਹ ਤੋਂ ਫੜ ਕੇ ਉਸ ਗੁਰਮੁਖ ਪਿਆਰੇ ਨੂੰ ਕੋਲ ਬਿਠਾ ਲਿਆ ਤੇ ਪਿਆਰ ਨਾਲ ਇੱਕ ਸਾਖੀ ਸੁਣਾਈ। ਕਹਿੰਦੇ ਕਿ ਪੰਜ ਮਜ਼ਦੂਰ ਮਜ਼ਦੂਰੀ ਕਰਨ ਲਈ ਜਾ ਰਹੇ ਸਨ। ਕਿਧਰੇ ਤੇ ਇੱਕ ਰੱਬ ਦਾ ਪਿਆਰਾ ਆ ਰਿਹਾ ਸੀ। ਉਹਨੇ ਪੁੱਛਿਆ, ਭਾਈ ਕਿੱਧਰ ਚੱਲੇ ਹੋ? ਕਹਿੰਦੇ ਜੀ ਮਜ਼ਦੂਰੀ ਕਰਨ ਚੱਲੇ ਆਂ, ਭਾਰੀ ਸਮਾਨ ਚੁੱਕਦੇ ਆਂ, ਸ਼ਾਮ ਨੂੰ ਸਾਨੂੰ ਪੈਸੇ ਮਿਲ ਜਾਂਦੇ ਆ ਤੇ ਉਹ ਜਿਹੜੇ ਪੈਸੇ ਮਿਲ ਜਾਂਦੇ ਉਹਦੇ ਨਾਲ ਅਸੀਂ ਫਿਰ ਆਪਣਾ ਘਰ-ਬਾਰ ਚਲਾਉਂਦੇ ਹਾਂ। ਸੰਤਾਂ ਨੇ ਪੁੱਛਿਆ, ਕਿੰਨੀ ਕੁ ਦਿਹਾੜੀ ਮਿਲਦੀ ਹੈ? ਕਹਿੰਦੇ ਜੀ ਦਿਹਾੜੀ ਮਿਲਦੀ ਹੈ ਸਾਨੂੰ 5 ਆਨੇ। ਉਦੋਂ ਇੰਨੇ ਆਨੇ ਹੀ ਮਿਲਦੇ ਹੁੰਦੇ ਸੀ, ਉਹਨਾਂ ਦੇ ਵਿੱਚੋਂ ਲੋਕਾਂ ਦਾ ਗੁਜ਼ਾਰਾ ਹੋ ਜਾਇਆ ਕਰਦਾ ਸੀ। ਕਹਿਣ ਲੱਗੇ, ਤੁਸੀਂ ਮੇਰੇ ਨਾਲ ਚੱਲੋ ਤੇ ਮੈਂ ਤੁਹਾਨੂੰ 10 ਆਨੇ ਦੇਵਾਂਗਾ। ਕਹਿੰਦੇ ਕਿ ਕੰਮ ਕੀ ਹੋਵੇਗਾ? ਕਹਿੰਦੇ ਕੰਮ ਬਸ ਤੁਸੀਂ ਕੁਝ ਨਹੀਂ, ਬੈਠਣਾ ਹੀ ਹੈ ਮੇਰੇ ਨਾਲ, ਚੌਂਕੜੀ ਮਾਰਨੀ ਹੈ, ਅੱਖਾਂ ਬੰਦ ਕਰਕੇ ਭਗਤੀ ਕਰਨੀ ਹੈ। ਕਹਿੰਦੇ ਇਹ ਤਾਂ ਕੰਮ ਹੀ ਬੜਾ ਸੌਖਾ ਤੇ ਨਾਲੇ ਪੈਸੇ ਵੀ ਵੱਧ ਤੇ ਨਾਲੇ ਕਿੱਥੇ 5 ਆਨੇ ਤੇ ਕਿੱਥੇ 10 ਆਨੇ, ਚਲੋ ਆਪਾਂ ਇਹਨਾਂ ਦੇ ਨਾਲ ਚੱਲਦੇ ਹਾਂ। ਉਹ ਮਹਾਂਪੁਰਖਾਂ ਦੇ ਨਾਲ ਚਲੇ ਗਏ। ਉਹ ਮਹਾਂਪੁਰਖ ਜਿਹੜੇ ਸੀਗੇ ਭਜਨ ਬੰਦਗੀ ਵਾਲੇ ਸੀ। ਉਹਨਾਂ ਨੇ ਨਾ ਪੰਜਾਂ ਹੀ ਮਜ਼ਦੂਰਾਂ ਨੂੰ ਇੱਕ ਇੱਕ ਮਾਲਾ ਵੀ ਦੇ ਦਿੱਤੀ ਕਿ ਚਲੋ ਮਾਲਾ ਫੇਰਨਗੇ।
ਤੇ ਨਾਲੇ ਇਹਨਾਂ ਨੂੰ ਢੰਗ ਆ ਜਾਵੇਗਾ ਤੇ ਨਾਲੇ ਇਹਨਾਂ ਦਾ ਮਾਲਾ ਦੇ ਨਾਲ ਵੀ ਮਨ ਲੱਗ ਜਾਵੇਗਾ, ਧਿਆਨ ਵੀ ਇੱਧਰ ਉੱਧਰ ਨਹੀਂ ਭਟਕੇਗਾ। ਉਹਨਾਂ ਨੂੰ ਮਾਲਾ ਵੀ ਦੇ ਦਿੱਤੀ। ਪਰ ਜਦੋਂ ਹੁਣ ਭਗਤੀ ਕਰਨ ਦਾ ਅੱਧਾ ਘੰਟਾ ਹੀ ਲੰਘਿਆ, ਉਹਨਾਂ ਦੇ ਤਾਂ ਮਨ ਦੇ ਫੁਰਨੇ ਹੀ ਨਾ ਟਿਕਣ ਦੇਣ। ਕਦੇ ਇੱਧਰ ਨੂੰ ਵੇਖਣ, ਕਦੇ ਮਨ ਉੱਧਰ ਨੂੰ ਭੱਜੇ, ਉਹਨਾਂ ਦਾ ਪੂਰਾ ਖਿੱਚ ਪਾਵੇ ਕਿ ਫਿਰ ਉੱਠ ਖੜੇ ਹੋ ਜਾਈਏ। ਕਹਿੰਦੇ ਨਹੀਂ ਸੰਤ ਜੀ, ਸਾਡੇ ਕੋਲੋਂ ਤਾਂ ਇਹ ਕੰਮ ਨਹੀਂ ਹੋਣਾ, ਇਹ ਤਾਂ ਕੰਮ ਬੜਾ ਔਖਾ ਹੈ। ਸੰਤ ਜੀ ਕਹਿੰਦੇ ਬੈਠੋ ਜੀ, ਕੋਈ ਗੱਲ ਹੋ ਗਈ ਹੈ ਸ਼ਾਇਦ। ਬਾਬਾ ਜੀ ਕਹਿੰਦੇ ਕਿ ਆਪਣੇ ਆਨੇ ਤੁਸੀਂ ਲੈ ਕੇ ਜਾਇਓ। ਕਹਿੰਦੇ ਨਹੀਂ ਜੀ, ਅਸੀਂ ਤਾਂ ਭਾਰੀ ਰਕਮ ਜਿਹੜੀ ਹੈ, ਜਿਹੜਾ ਸਾਜੋ ਸਮਾਨ ਹੈ, ਦਿਹਾੜੀ ਉਹੀ ਕਰ ਸਕਦੇ ਹਾਂ, ਆਹ ਕੰਮ ਕਮਾਈ ਸਾਡੇ ਕੋਲੋਂ ਨਹੀਂ ਹੋਣੀ। ਇਸ ਕਰਕੇ ਮਹਾਂਪੁਰਖਾਂ ਨੇ ਜਦੋਂ ਸਾਖੀ ਸੁਣਾਈ ਤੇ ਕਹਿਣ ਲੱਗੇ, ਤੁਸੀਂ ਤਾਂ ਐਵੇਂ ਹੀ ਨਾਰਾਜ਼ ਹੋ ਗਏ ਕਿ ਮੈਂ sukhmani sahib ਦਾ ਪਾਠ ਕਰਦਾ ਹਾਂ, ਮੇਰੀ ਅਰਦਾਸ ਪੂਰੀ ਨਹੀਂ ਹੁੰਦੀ। ਵੇਖੋ, ਇਹ ਵੀ ਤਾਂ ਇੱਕ ਕਰਮਾਂ ਦਾ ਫਲ ਹੀ ਹੈ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕਿੱਡੀ ਵੱਡੀ ਹੈ। ਜੇ ਤੁਸੀਂ ਚੌਂਕੜਾ ਮਾਰ ਕੇ sukhmani sahib ਦਾ ਪਾਠ ਕਰ ਲਿਆ ਇਸ ਕਲਯੁਗ ਦੇ ਵਿੱਚ, ਇਹਦੇ ਵਿੱਚ ਤਾਂ ਇੱਕ ਮਿੰਟ, ਇੱਕ ਮਿੰਟ ਤਾਂ ਬਹੁਤ ਜ਼ਿਆਦਾ ਸਾਧ ਸੰਗਤ ਜੀ, ਇੱਕ ਛਿਨ, ਇੱਕ ਸਕਿੰਟ ਮਨ ਲਗਾਉਣਾ ਔਖਾ ਹੈ। ਤੁਸੀਂ ਤਾਂ ਇੱਕ ਚੌਂਕੜਾ ਮਾਰਿਆ, ਇਹ ਵੀ ਕਿੱਡੀ ਵੱਡੀ ਤੁਹਾਨੂੰ ਦਾਤ ਪ੍ਰਾਪਤ ਹੈ। ਇਹ ਵੀ ਸਤਿਗੁਰੂ ਜੀ ਦਾ ਤਰਸ ਹੀ ਹੈ ਤੁਹਾਡੇ ਤੇ। ਜੇ ਤੁਸੀਂ ਪਾਠ ਕਰ ਲਿਆ, ਵਾਹਿਗੁਰੂ ਤਾਂ ਆਪੇ ਹੀ ਪੂਰੇ ਦਿਨ ਵਿੱਚ ਤੁਹਾਡੇ ਤੇ ਕਿਰਪਾ ਵਰਸਾਉਂਦੇ ਰਹਿੰਦੇ ਹੋਣਗੇ। ਉਹ ਵੀ ਕਿਹਾ ਕਿ ਪ੍ਰਵਾਨ ਹੋ ਰਿਹਾ ਹੈ ਤੁਹਾਡਾ, ਪਰ ਇੱਕ ਘੰਟਾ ਵੇਖੋ ਤੁਸੀਂ ਨਿਤਨੇਮ ਕੀਤਾ, ਉਸ ਤੋਂ ਬਾਅਦ ਚ ਤੁਸੀਂ sukhmani sahib ਦਾ ਪਾਠ ਕੀਤਾ, ਕਿੰਨੀ ਵੱਡੀ ਬਖਸ਼ਿਸ਼ ਹੈ ਤੁਹਾਡੇ ਤੇ। ਸਾਰਿਆਂ ਦੇ ਕੋਲੋਂ ਇਹ ਬਖਸ਼ਿਸ਼ ਪ੍ਰਾਪਤ ਨਹੀਂ ਹੁੰਦੀ। ਤੁਸੀਂ ਇਹ ਬੜਾ ਹੀ ਔਖਾ ਕੰਮ ਜਿਹੜਾ ਹੈ ਕਰਦੇ ਹੋ, ਇਹਨੂੰ ਨਹੀਂ ਕੋਈ ਹੋਰ ਕਰ ਸਕਦਾ। ਕਈ ਵਾਰੀ ਅਸੀਂ ਨਾਰਾਜ਼ ਹੋ ਜਾਂਦੇ ਹਾਂ ਜੀ, ਮੈਂ ਇੰਨੇ ਪਾਠ ਕਰਦਾ ਹਾਂ, ਮੈਂ ਸਿਮਰਨ ਕਰਦਾ ਹਾਂ, ਮੇਰਾ ਕੰਮ ਨਹੀਂ ਪੂਰਾ ਹੋਇਆ। ਉਹ ਕਰਮਾਂ ਦੇ ਨਾ ਕਈ ਵਾਰ ਜਿਹੜੇ ਜਾਲ ਹੁੰਦੇ ਹਨ, ਬੰਧਨ ਹੁੰਦੇ ਹਨ, ਕਰਮਾਂ ਦਾ ਬੋਝ ਹੁੰਦਾ ਹੈ, ਬਹੁਤ ਜ਼ਿਆਦਾ ਵੀ ਹੁੰਦਾ ਹੈ ਤੇ ਨਾਰਾਜ਼ ਹੋਣ ਦੀ ਲੋੜ ਨਹੀਂ। ਤੁਸੀਂ ਆਪਣਾ ਨੇਮ ਵਧਾ ਦਿਓ। ਨਿਤਨੇਮ ਦਾ ਜਿਹੜਾ ਨੇਮ ਹੈ, ਰੋਜ਼ ਦਾ ਨੇਮ ਹੈ, ਉਸ ਨੂੰ ਵਧਾ ਲਓ। ਜਿੰਨਾ ਤੁਸੀਂ ਨੇਮ ਵਧਾਓਗੇ, ਓਨੀ ਹੀ ਛੇਤੀ ਪਰਮਾਤਮਾ ਜੀ ਦੀ ਕਿਰਪਾ ਹੋਣ ਵਾਲੀ ਹੋ ਜਾਵੇਗੀ। ਕਈ ਵਾਰੀ ਅਸੀਂ ਆਖ ਦਿੰਦੇ ਹਾਂ, ਸਾਨੂੰ ਕੁਝ ਪਾਠ ਕਰਨ ਤੋਂ ਬਾਅਦ ਨਹੀਂ ਮਿਲਿਆ, ਨਿਤਨੇਮ ਵੀ ਕੀਤਾ, ਗੁਰਦੁਆਰਾ ਸਾਹਿਬ ਵੀ ਜਾਂਦੇ ਰਹੇ, ਦਾਨ ਪੁੰਨ ਵੀ ਕੀਤੇ, ਪਰ ਵੇਖੋ ਜੀ ਤੁਸੀਂ ਇਹ ਕੀਤਾ, ਇਹੀ ਤਾਂ ਕਿੱਡਾ ਕਰਮ ਹੈ। ਕਲਯੁਗ ਦੇ ਵਿੱਚ ਕਈ ਲੋਕ ਹੀ ਇਹ ਕੰਮ ਕਰ ਸਕਦੇ ਹਨ। ਚੰਗੇ ਕਰਮ ਤਾਂ ਸਾਡੇ ਕੋਲੋਂ ਹੋਣੇ ਬੜੇ ਔਖੇ ਹਨ। ਤੁਸੀਂ ਕੀਤੇ ਹਨ, ਇਸ ਨੂੰ ਹੀ ਫਲ ਸਮਝ ਲਓ। ਸਤਿਗੁਰੂ ਜੀ ਦੀ ਤਰਸ ਭਾਵਨਾ ਸਮਝ ਲਓ ਕਿ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹਨ, ਤਾਂ ਹੀ ਤੁਹਾਡੇ ਕੋਲੋਂ ਇਹ ਕੰਮ ਕਰਵਾ ਰਹੇ ਹਨ।
ਆਖਣ ਔਖਾ ਸਾਚਾ ਨਾਉ। ਗੁਰਬਾਣੀ ਦਾ ਤਾਂ ਸਭ ਤੋਂ ਔਖਾ ਕੰਮ ਕੀ ਹੈ? ਭਜਨ ਬੰਦਗੀ ਕਰਨੀ, ਚੌਂਕੜਾ ਮਾਰਨਾ। ਜੇ ਤੁਸੀਂ ਚੌਂਕੜਾ ਮਾਰ ਲਿਆ, ਭਜਨ ਬੰਦਗੀ ਕਰ ਲਈ, ਸਭ ਤੋਂ ਔਖਾ ਕੰਮ ਤਾਂ ਤੁਸੀਂ ਕਰ ਲਿਆ। ਬਾਕੀ ਮਹਾਂਪੁਰਖ ਜੀ ਆਖਦੇ ਹਨ ਕਿ ਇਦਾਂ ਹੀ ਇੱਕ ਘਟਨਾ ਹੋਈ। ਇੱਕ ਵਾਰੀ ਗੁਫਾ ਦੇ ਵਿੱਚ ਕੋਈ ਮੱਠ ਦੇ ਵਿੱਚ ਕੋਈ ਸਾਧੂ ਰਹਿੰਦਾ ਸੀ। ਉਹਨਾਂ ਦੀ ਫਿਰ ਆਪਣੇ ਚੇਲੇ ਦੇ ਨਾਲ ਨਾਰਾਜ਼ਗੀ ਹੋ ਗਈ ਤੇ ਜਦੋਂ ਚੇਲਾ ਚੱਲਿਆ ਤੇ ਉਹ ਕਹਿੰਦੇ ਕਿ ਭਾਈ ਤੂੰ ਕਿੱਥੇ ਚੱਲਿਆ ਹੈ? ਚੇਲਾ ਸੀਗਾ ਹੁਣ ਸਿਦਕ ਵਾਲਾ ਤੇ ਚੁੱਪ ਕਰਕੇ ਉੱਥੋਂ ਉੱਠ ਕੇ ਚਲਿਆ ਗਿਆ। ਨਾ ਕੁਝ ਕਿਹਾ ਤੇ ਨਾ ਕੁਝ ਸੁਣਿਆ ਤੇ ਨਾ ਹੀ ਉਸਨੇ ਕਿਹਾ ਕਿ ਮੇਰਾ ਕੀ ਕਸੂਰ ਹੈ। ਬਾਹਰ ਜਿਹੜੀ ਗੁਫਾ ਹੈ ਉਹਦੇ ਬਾਹਰ ਉਹਦੇ ਹੀ ਬਾਹਰ ਬੈਠਾ ਰਿਹਾ। ਕਈ ਦਿਨ ਹੋ ਗਏ ਸਾਧੂ ਤਪੱਸਿਆ ਅੰਦਰ ਕਰੀ ਗਿਆ। ਗੁਫਾ ਤੇ ਜਦੋਂ ਉਹ ਬਾਹਰ ਆ ਕੇ ਉਸਨੇ ਵੇਖਿਆ ਤੇ ਚੇਲਾ ਉਹਦਾ ਪੱਥਰ ਤੇ ਬੈਠਾ ਸੀ। ਉਵੇਂ ਹੀ ਕਹਿਣ ਲੱਗਾ, ਕਿਹਨੂੰ ਉਡੀਕ ਰਿਹਾ ਹੈ? ਉਹ ਪੁੱਛਦਾ, ਉਸਤਾਦ। ਉਹਦਾ ਗੁਰੂ ਤੇ ਕਹਿੰਦਾ, ਤੁਸੀਂ ਚਲੇ ਜਾਣ ਲਈ ਕਿਹਾ ਸੀਗਾ ਨਾ, ਤੇ ਮੈਂ ਪੁੱਛਣ ਲਈ ਬੈਠਾ ਹਾਂ ਕਿ ਕਿੱਥੇ ਜਾਵਾਂ। ਵੇਖੋ, ਮੈਂ ਤਾਂ ਹਜੇ ਪੁੱਛਣਾ ਹੈ ਤੁਹਾਡੇ ਕੋਲੋਂ। ਤੁਹਾਡੇ ਤੇ ਤੁਸੀਂ ਉਦੋਂ ਗੁੱਸੇ ਵਿੱਚ ਸੀ, ਮੈਂ ਤੁਹਾਨੂੰ ਦੱਸ ਦੇਵਾਂ ਤੇ ਨਾਲੇ ਮੈਂ ਪੁੱਛਣਾ ਹੈ ਕਿ ਮੈਂ ਕਿੱਥੇ ਚਲਿਆ ਜਾਵਾਂ। ਕਿੱਥੇ ਉਹਨਾਂ ਨੇ ਸ਼ਰਧਾ ਵੇਖੀ। ਗੁਰੂ ਨੇ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਉਸਨੂੰ ਪ੍ਰੇਮ ਕੀਤਾ ਤੇ ਕਹਿੰਦੇ ਕਿਧਰੇ ਜਾਣ ਦੀ ਲੋੜ ਨਹੀਂ, ਅੰਦਰ ਆ ਜਾ, ਤੇਰਾ ਸਬਰ ਤੇ ਉਡੀਕ ਮੇਰੇ ਅੰਦਰ ਦੇ ਗੁੱਸੇ ਨੂੰ ਉਹਨੇ ਜਿੱਤ ਲਿਆ ਹੈ। ਅੱਜ ਤੋਂ ਤੂੰ ਮੇਰਾ ਗੁਰੂ ਤੇ ਮੈਂ ਤੇਰਾ ਚੇਲਾ ਬਣ ਗਿਆ। ਵੇਖੋ ਕਿੱਡੀ ਵੱਡੀ ਗੱਲ ਹੈ। ਸਬਰ ਵੇਖੋ, ਤੇ ਜਿਹੜਾ ਸਬਰ ਹੁੰਦਾ ਹੈ ਸਿਦਕ ਹੁੰਦਾ ਹੈ। ਇਹਦੇ ਨਾਲ ਨਾਮ ਜਪਣ ਵਾਲੇ ਸਾਧੂ ਸੰਤਾਂ ਦੀ ਸ਼ਰਨ ਮਿਲ ਜਾਂਦੀ ਹੈ। ਪਰ ਆਪਾਂ ਜਿਹੜੇ ਲੋਕ ਆਪਣੇ ਵਿੱਚ ਸਬਰ ਦੀ ਕਮੀ ਹੈ ਨਾ, ਅਸੀਂ ਇਸੇ ਕਰਕੇ ਹੀ ਦੁੱਖ ਝੱਲਦੇ ਹਾਂ। ਅਸੀਂ ਸੁੱਖ ਸਹਿ ਸਕਦੇ ਹਾਂ ਪਰ ਦੁੱਖ ਨਹੀਂ। ਸੱਚਮੁੱਚ ਕਰਕੇ ਜਾਣਨਾ ਸਾਧ ਸੰਗਤ ਜੀ, ਨਾ ਤਾਂ ਦੁੱਖ ਸਹਿ ਸਕਦੇ ਹਾਂ, ਨਾ ਹੀ ਸਾਡੇ ਕੋਲੋਂ ਸੁੱਖ ਸਹਿ ਹੁੰਦੇ ਹਨ। ਕਦੀ ਵੀ ਇਹ ਚੀਜ਼ਾਂ ਨਹੀਂ ਹੋਣੀਆਂ। ਸਾਨੂੰ ਜੇ ਦੁੱਖ ਬਹੁਤਾ ਹੈ, ਜੇ ਆਪਾਂ ਕਹਿੰਦੇ ਹਾਂ ਕਿ ਰੱਬ ਹੀ ਹੈ ਨਹੀਂ, ਤਾਂ ਨਹੀਂ ਸੌਖਾ ਜੀ, ਆਪਾਂ ਪੈਰ ਛੱਡ ਦਿੰਦੇ ਹਾਂ। ਆਪਾਂ ਕਹਿੰਦੇ ਹਾਂ ਕਿ ਦੁਨੀਆ ਕੀੜੇ ਮਕੌੜੇ ਹੈ। ਜੇਕਰ ਸਾਨੂੰ ਸੁੱਖ ਆ ਜਾਵੇ, ਅਸੀਂ ਲੋਕਾਂ ਨੂੰ ਕੀੜੇ ਸਮਝਣੇ ਸ਼ੁਰੂ ਕਰ ਦਿੰਦੇ ਹਾਂ। ਇਹ ਦੋਵੇਂ ਹੀ ਗੱਲਾਂ ਦੇ ਵਿੱਚ ਸਾਡੀ ਹਾਲਤ ਵੇਖਣ ਯੋਗ ਹੁੰਦੀ ਹੈ। ਅਸੀਂ ਤਾਂ ਆਖ ਦਿੰਦੇ ਹਾਂ ਕਿ ਪਾਠ ਕਰਦੇ ਹਾਂ, sukhmani sahib ਦਾ ਪਾਠ ਪੜ੍ਹਦੇ ਹਾਂ। ਗੱਲ ਤਾਂ ਕਮਾਉਣ ਦੀ ਹੈ ਕਿ ਕਿੰਨਾ ਵੀ ਕਮਾਉਂਦੇ ਹੋ, ਜੇ ਪੜ੍ਹਦੇ ਹੋ ਬੜੀ ਚੰਗੀ ਗੱਲ ਹੈ। ਕੁਝ ਗਲਤ ਤਾਂ ਨਹੀਂ ਕਰ ਰਹੇ ਨਾਲ ਨਾਲ। ਜੇਕਰ ਤੁਹਾਡਾ ਮਨ ਨਹੀਂ ਟਿਕਦਾ ਉਹ ਵੱਖਰੀ ਗੱਲ ਹੈ। sukhmani sahib ਦੀ ਬਾਣੀ ਪੜ੍ਹਨ ਸਮੇਂ ਸਾਧ ਸੰਗਤ ਜੀ, ਜੇ ਕੋਈ ਇੱਛਾ ਰੱਖ ਕੇ ਪਾਠ ਕਰਦੇ ਹੋ, ਇਹ ਵੀ ਕੋਈ ਬਹੁਤੀ ਚੰਗੀ ਗੱਲ ਨਹੀਂ। ਜੇ ਪਿਆਰ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪੋਗੇ, ਆਪੇ ਹੀ ਫਿਰ ਤੁਹਾਡੇ ਕਰਮ ਬਣਨੇ ਸ਼ੁਰੂ ਹੋ ਜਾਣਗੇ। ਤੁਹਾਡੇ ਤੋਂ ਜਨਮਾਂ ਜਨਮਾਂ ਦੀ ਮੈਲ ਉਤਰ ਜਾਵੇਗੀ, ਤੁਹਾਡਾ ਮੁਖ ਜਿਹੜਾ ਹੈ ਉਜਲਾ ਹੋ ਜਾਵੇਗਾ।
ਤੁਸੀਂ ਪਰਮਾਤਮਾ ਜੀ ਦਾ ਨਾਮ ਪਿਆਰ ਦੇ ਨਾਲ ਜਪ ਕੇ ਵੇਖ ਲੈਣਾ, ਕਲਯੁਗ ਦਾ ਇਲਾਜ ਹੈ। ਕਲਯੁਗ ਦੇ ਵਿੱਚ ਕਿਹੜੀਆਂ-ਕਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਚੱਲ ਚੁੱਕੀਆਂ ਹਨ, ਉਹਨਾਂ ਨੂੰ ਕੱਟਣ ਵਾਲੀ ਸਿਰਫ ਗੁਰਬਾਣੀ ਹੈ। ਜਿਹੜੇ ਅਸੀਂ ਆਖਦੇ ਹਾਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਜਿਹੜੇ ਅੰਮ੍ਰਿਤ ਨੂੰ ਲੁੱਟ ਰਹੇ ਹਨ, ਉਹ ਵਿਕਾਰ ਹਨ। ਇਹੀ ਸਭ ਤੋਂ ਵੱਡੇ 5 ਰੋਗ ਹਨ। ਇਹਨਾਂ ਦਾ ਇਲਾਜ ਕੀ ਹੈ ਜੀ? ਇਹਨਾਂ ਦਾ ਇੱਕੋ ਇੱਕ ਇਲਾਜ ਹੈ ਜੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ, ਰੱਬੀ ਬਾਣੀ, ਇਹ ਵਾਹਿਗੁਰੂ ਜੀ ਦੀ ਬਾਣੀ ਇੱਦਾਂ ਹੀ ਕਹਿੰਦੀ ਹੈ ਕਿ ਇਹੀ ਇਲਾਜ ਹੈ ਕਿ ਜਿੰਨਾ ਵੀ ਤੁਸੀਂ ਜਪੋਗੇ ਇੱਕ ਮਨ ਇੱਕ ਚਿੱਤ ਹੋ ਕੇ, ਓਨੀ ਹੀ ਪਾਪਾਂ ਦੀ ਮੈਲ ਕੱਟੀ ਜਾਵੇਗੀ। ਸਾਧ ਸੰਗਤ ਜੀ, ਇਸ ਕਰਕੇ ਫੁਰਨੇ ਸਭ ਦੇ ਅੰਦਰ ਆਉਂਦੇ ਹਨ ਕਿ ਮੈਂ ਇਹ ਕਰ ਲਾਂ, ਉਹ ਕਰ ਲਾਂ, ਪਰ ਸਬਰ ਹੋਣਾ ਬੜਾ ਜ਼ਰੂਰੀ ਹੈ। ਸਬਰ ਜਿੰਨਾ ਸਮਾਂ ਬੰਦੇ ਵਿੱਚ ਸਹਿਣਸ਼ੀਲਤਾ ਨਹੀਂ ਹੈਗੀ, ਉਹ ਬੰਦਾ ਹੀ ਕਾਹਦਾ। ਸਾਧ ਸੰਗਤ ਜੀ, ਉਹ ਫਿਰ ਇਨਸਾਨ ਹੀ ਕਾਹਦਾ। ਵੇਖੋ, ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਅਸੀਂ ਹਮੇਸ਼ਾ ਸੁੱਖ ਮੰਗਦੇ ਹਾਂ। ਅੱਜ ਕੱਲ੍ਹ ਤੁਸੀਂ ਵੇਖਿਆ ਕੋਈ ਹੋਵੇਗਾ ਜਿਹੜਾ ਕੋਈ ਦੁੱਖ ਮੰਗਦਾ ਹੋਵੇ? ਨਹੀਂ, ਕਦੇ ਵੀ ਨਹੀਂ ਕੋਈ ਦੁੱਖ ਮੰਗਦਾ। ਇਹ ਤਾਂ ਗੱਲ ਸਾਫ਼ ਹੈ। ਪਰ ਆਪਾਂ ਨੂੰ ਜਦੋਂ ਦੁੱਖ ਕਿਉਂ ਮਿਲ ਜਾਂਦੇ ਹਨ? ਮੰਗਦੇ ਅਸੀਂ ਸੁੱਖ ਹਾਂ, ਪਰ ਦੁੱਖ ਕਿਉਂ ਮਿਲ ਜਾਂਦਾ ਹੈ? ਸੁੱਖ ਮੰਗਤ ਦੁੱਖ ਆਗਲ ਹੋਏ, ਕਿਉਂ ਮਿਲਤਾ ਦੁੱਖ? ਇਹ ਵੀ ਸੋਚੋ ਨਾ, ਕਿਉਂਕਿ ਸੁੱਖ ਦੀ ਪਰਿਭਾਸ਼ਾ ਹੀ ਨਹੀਂ ਪਤਾ। ਸੌਖਾ ਨਾਮ ਜਪਣ ਵਾਲੇ ਦੇ ਵਿੱਚ ਅਸੀਂ ਨਾਮ ਜਪਣ ਵਾਲੇ ਨੂੰ ਭੁੱਲ ਜਾਂਦੇ ਹਾਂ। ਸੁੱਖ ਦੀ ਮੰਜ਼ਿਲ ਨੂੰ ਨਾਮ ਜਪਣਾ ਹੀ ਸੁੱਖ ਕਿਹਾ ਜਾਂਦਾ ਹੈ। ਕਦੋਂ ਸਾਨੂੰ ਪਤਾ ਲੱਗੇਗਾ ਸਾਧ ਸੰਗਤ ਜੀ? ਇਸ ਕਰਕੇ ਥੋੜ੍ਹਾ ਥੋੜ੍ਹਾ ਇਸ ਨੂੰ ਸਿੱਖਣ ਦੀ ਲੋੜ ਹੈ, ਕਿਉਂਕਿ ਅਸਲ ਕਮਾਈ, ਅਸਲ ਸੁੱਖ ਤਾਂ ਸਾਡਾ ਪਰਮਾਤਮਾ ਦੇ ਨਾਲ ਜੁੜਨ ਵਿੱਚ ਹੀ ਛੁਪਿਆ ਹੋਇਆ ਹੈ। ਜੇਕਰ ਅਸੀਂ ਨਾਮ ਬਾਣੀ ਦਾ ਅਭਿਆਸ ਕਰਦੇ ਹਾਂ, ਗੁਰਬਾਣੀ ਨੂੰ ਜਪ ਰਹੇ ਹਾਂ, ਤਾਂ ਸਮਝੋ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਅੰਮ੍ਰਿਤ ਵੇਲੇ ਤੁਹਾਡੀ ਜਾਗ ਜਦੋਂ ਆਪਣੇ ਆਪ ਖੁੱਲ੍ਹਣੀ ਸ਼ੁਰੂ ਹੋ ਜਾਵੇ, ਤੁਹਾਨੂੰ ਕਿਸੇ ਵੀ ਅਲਾਰਮ ਜਾਂ ਕਿਸੇ ਦੇ ਆਵਾਜ਼ ਦੀ ਉਡੀਕ ਨਾ ਹੋਵੇ ਕਿ ਸ਼ਾਇਦ ਮੈਨੂੰ ਕੋਈ ਜਗਾਵੇਗਾ ਤੇ ਮੈਂ ਤਾਂ ਹੀ ਉੱਠਾਂਗਾ, ਜਾਂ ਅਲਾਰਮ ਵੱਜੇ ਤੇ ਮੈਂ ਤਾਂ ਉੱਠਾਂ। ਜਦੋਂ ਤੁਹਾਡੀ ਜਾਗ ਆਪਣੇ ਆਪ ਖੁੱਲ੍ਹਣੀ ਸ਼ੁਰੂ ਹੋ ਜਾਵੇ ਕਿ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ, ਮਨਾ ਇਸ ਅੰਮ੍ਰਿਤ ਵੇਲੇ ਨੂੰ ਸੰਭਾਲ ਲੈ, ਪਰਮਾਤਮਾ ਦਾ ਨਾਮ ਜਪ ਲੈ, ਇਹੀ ਤੇਰੇ ਕੰਮ ਆਉਣਾ ਹੈ। ਤਾਂ ਸਮਝੋ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਜੇਕਰ ਤੁਹਾਨੂੰ ਅੰਮ੍ਰਿਤ ਵੇਲੇ ਕਿਧਰਿਓਂ ਨਗਾੜਿਆਂ ਦੀ ਆਵਾਜ਼, ਕਿਧਰਿਓਂ ਕੰਨਾਂ ਵਿੱਚ ਪਾਠ ਦੀ ਆਵਾਜ਼ ਆਵੇ ਤੇ ਤੁਹਾਡੇ ਦਿਲ ਨੂੰ ਘਰ ਬੈਠਿਆਂ ਹੀ ਸਕੂਨ ਮਹਿਸੂਸ ਹੋਵੇ, ਤੇ ਸਮਝੋ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਰਹੀ ਹੈ।
ਤੇ ਤੁਸੀਂ ਹੋਰ ਫਿਰ ਸਾਧ ਸੰਗਤ ਜੀ ਕਿਹੜਾ ਸੁੱਖ ਭਾਲਦੇ ਹੋ? ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਓ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇ, ਇਹੀ ਤਾਂ ਸਭ ਤੋਂ ਵੱਡੇ ਸੁੱਖ ਹਨ। ਬਾਕੀ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਦੋ ਪਹਿਲੂ ਹਨ, ਕਦੇ ਦੁੱਖ ਆਉਣਾ, ਕਦੇ ਸੁੱਖ ਆਉਣਾ, ਜ਼ਿੰਦਗੀ ਵਿੱਚ ਤਾਂ ਬਸ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਹੈ। ਨਾ ਕਿਸੇ ਵਿਅਕਤੀ ਦੀ ਜ਼ਿੰਦਗੀ ਵਿੱਚ ਹਮੇਸ਼ਾ ਸੁੱਖ ਰਹਿਣੇ ਹਨ ਤੇ ਨਾ ਹੀ ਕਿਸੇ ਦੀ ਜ਼ਿੰਦਗੀ ਵਿੱਚ ਹਮੇਸ਼ਾ ਦੁੱਖ ਰਹਿਣੇ ਹਨ। ਇਸ ਲਈ ਸਾਧ ਸੰਗਤ ਜੀ, ਦੁੱਖਾਂ ਨੂੰ ਦੂਰ ਕਰਨ ਦਾ ਇੱਕੋ ਇੱਕ ਇਲਾਜ ਹੈ, ਗੁਰਬਾਣੀ ਦਾ ਜਾਪ ਕਰੋ, ਆਪਣੇ ਅਗਲੇ ਕਰਮਾਂ ਨੂੰ ਸਵਾਰੋ, ਅਗਲੇ ਜਨਮ ਨੂੰ ਸਵਾਰ ਲਓ, ਭਾਵ ਕਿ ਲੋਕ ਪਰਲੋਕ ਨੂੰ ਸਵਾਰ ਲਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਲੋਕ ਵਿੱਚ ਵੀ ਹੋਵੇ ਤੇ ਪਰਲੋਕ ਵਿੱਚ ਵੀ। ਕਿਉਂਕਿ ਸਾਧ ਸੰਗਤ ਜੀ, ਪਤਾ ਹੀ ਹੈ ਸਭ ਨੂੰ ਕਿ ਇੱਕ ਨਾ ਇੱਕ ਦਿਨ ਇਸ ਸੰਸਾਰ ਨੂੰ ਛੱਡ ਕੇ, ਇਹਨਾਂ ਦੁਨਿਆਵੀ ਮੋਹ ਦੀਆਂ ਤੰਦਾਂ ਨੂੰ ਛੱਡ ਕੇ ਜਾਣਾ ਹੀ ਜਾਣਾ ਹੈ। ਪਰ ਕਿਉਂ ਨਾ ਅਸੀਂ ਗੁਰੂ ਸਾਹਿਬ ਦੇ ਲੜ ਲੱਗ ਕੇ ਪਰਲੋਕ ਨੂੰ ਵੀ ਸਵਾਰ ਲਈਏ। ਤੁਸੀਂ ਵੇਖਿਆ ਹੀ ਹੋਵੇਗਾ ਕਿ ਸਾਡਾ ਕੋਈ ਵੀ ਜੇਕਰ ਕਰੀਬੀ ਕੋਈ ਰਿਸ਼ਤੇਦਾਰ ਦੀ ਮੌਤ ਵਗੈਰਾ ਹੋ ਜਾਵੇ, ਕੋਈ ਕਿਸੇ ਦੇ ਨਾਲ ਜਾਂਦਾ ਨਹੀਂ ਵੇਖਿਆ, ਕਿਉਂਕਿ ਸਾਧ ਸੰਗਤ ਜੀ ਆਪਣੀ ਵਾਰੀ ਆਉਂਦੀ ਹੈ ਤੇ ਆਪਾਂ ਨੇ ਹੀ ਜਾਣਾ ਹੁੰਦਾ ਹੈ। ਕੋਈ ਵੀ ਕਿਸੇ ਨਾਲ ਨਹੀਂ ਖੜਦਾ, ਜਿੰਨਾ ਮਰਜ਼ੀ ਕਰੀਬੀ ਹੋਵੇ, ਕੋਈ ਭਾਵੇਂ ਵਾਅਦੇ ਜਨਮ ਮਰਨ ਦੇ ਕਰ ਚੁੱਕਿਆ ਹੋਵੇ, ਪਰ ਨਹੀਂ ਜਾਣਾ ਅਸੀਂ ਇਕੱਲਿਆਂ ਨੇ ਹੈ। ਆਪਣੇ ਕਰਮਾਂ ਨੂੰ ਵੀ ਅਸੀਂ ਆਪ ਹੀ ਭੋਗਣਾ ਹੈ। ਤੇ ਇਸ ਲਈ ਸਾਧ ਸੰਗਤ ਜੀ, ਕਦੇ ਵੀ ਦੁਨਿਆਵੀ ਸੁੱਖ ਨਾ ਮੰਗਿਆ ਕਰੋ, ਹਮੇਸ਼ਾ ਮੰਗੋ ਕਿ ਪਰਮਾਤਮਾ ਜੀ ਮੈਨੂੰ ਨਾਮਦਾਨ ਬਖਸ਼ੋ, ਪਰਮਾਤਮਾ ਜੀ ਮੈਨੂੰ ਆਪਣੇ ਨਾਲ ਜੋੜੋ, ਤਾਂ ਕਿ ਮੇਰਾ ਲੋਕ ਤੇ ਪਰਲੋਕ ਸਵਾਰਿਆ ਜਾਵੇ। ਤਾਂ ਵੇਖਣਾ ਸਾਧ ਸੰਗਤ ਜੀ, ਤੁਹਾਡੀਆਂ ਅਰਦਾਸਾਂ ਫਿਰ ਕਿਵੇਂ ਕਬੂਲ ਹੋਣਗੀਆਂ। ਕਿਉਂਕਿ ਪਰਮਾਤਮਾ ਜੀ ਵੀ ਚਾਹੁੰਦੇ ਹਨ ਕਿ ਇਹਨਾਂ ਦੁਨਿਆਵੀ ਚੀਜ਼ਾਂ ਤੋਂ ਉੱਪਰ ਉੱਠ ਕੇ ਤੁਸੀਂ ਨਾਮ ਬਾਣੀ ਦੇ ਨਾਲ ਜੁੜੋ, ਪਰਮਾਤਮਾ ਜੀ ਦੀ ਸੱਚੀ ਸੁੱਚੀ ਭਗਤੀ ਦੇ ਨਾਲ ਜੁੜੋ। ਕਿਸੇ ਗਰੀਬ ਦੀ ਮਦਦ ਕਰ ਦਿਓ, ਕਿਸੇ ਦਾ ਦੁੱਖ ਵੇਖ ਕੇ ਤੁਹਾਡੇ ਮਨ ਵਿੱਚ ਜੇਕਰ ਤਰਸ ਆਉਣਾ ਸ਼ੁਰੂ ਹੋ ਜਾਵੇ, ਸਮਝੋ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ। ਜਦੋਂ ਕਿਸੇ ਪਸ਼ੂ ਪੰਛੀ ਤੇ ਤੁਹਾਨੂੰ ਤਰਸ ਆਉਣਾ ਸ਼ੁਰੂ ਹੋ ਜਾਵੇ ਤੇ ਸਮਝੋ ਜੀ ਕਿ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ। ਜੇਕਰ ਤੁਹਾਡੇ ਕੋਲ ਸੋਹਣਾ ਸਰੀਰ ਹੈ ਤਾਂ ਸਾਧ ਸੰਗਤ ਜੀ ਪਰਮਾਤਮਾ ਜੀ ਦੀ ਕਿਰਪਾ ਦੇ ਸਦਕਾ ਹੀ ਹੈ। ਜੇਕਰ ਤੁਸੀਂ ਰਾਤ ਨੂੰ ਸੌਂਦੇ ਹੋ, ਜਦੋਂ ਸਵੇਰੇ ਉੱਠਦੇ ਹੋ ਤਾਂ ਉਸ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਕਈ ਸਾਡੇ ਵਿੱਚੋਂ ਅਜਿਹੇ ਹੋਣਗੇ ਜੋ ਰਾਤ ਸੌਣਗੇ ਪਰ ਸਵੇਰ ਦਾ ਪਹਿਰ ਉਹ ਨਹੀਂ ਉੱਠ ਪਾਉਂਦੇ। ਉਹਨਾਂ ਨੂੰ ਜ਼ਿੰਦਗੀ ਓਨੀ ਹੀ ਮਿਲੀ ਹੁੰਦੀ ਹੈ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਵਿਚਾਰੋਗੇ ਤਾਂ ਤੁਹਾਡਾ ਮਨ ਗੁਰਬਾਣੀ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ ਤੇ ਦੁਨਿਆਵੀ ਸੁੱਖਾਂ ਤੋਂ ਉੱਪਰ ਉੱਠ ਕੇ ਪਰਮਾਤਮਾ ਨਾਲ ਜੁੜ ਜਾਵੇਗਾ। ਦੁਨਿਆਵੀ ਸੁੱਖ ਤੁਹਾਨੂੰ ਫਾਲਤੂ ਲੱਗਣਗੇ, ਪਰਮਾਤਮਾ ਨਾਲ ਜੁੜਨਾ ਹੀ ਤੁਹਾਨੂੰ ਬਹੁਤ ਵੱਡਾ ਕਰਮ ਜਾਪੇਗਾ।
ਸੋ ਸਾਧ ਸੰਗਤ ਜੀ, ਸਮਾਂ ਰਹਿੰਦਿਆਂ ਹੀ ਅਸੀਂ ਇਹਨਾਂ ਗੱਲਾਂ ਨੂੰ ਵਿਚਾਰੀਏ ਕਿ ਸਾਡੇ ਕੋਲ ਅਸਲੀ ਸੁੱਖ ਕੀ ਹੈ, ਅਸਲੀ ਅਰਦਾਸ ਕਿਹੜੀ ਹੈ ਜਿਹੜੀ ਅਸੀਂ ਪਰਮਾਤਮਾ ਜੀ ਦੇ ਸਾਹਮਣੇ ਕਰਨੀ ਹੈ, ਜਿਹੜੀ ਕਿ ਸਾਡੀ ਕਬੂਲ ਹੋ ਜਾਵੇ। ਇਹੋ ਜਿਹੀ ਕੀਤੀ ਹੋਈ ਅਰਦਾਸ ਸਾਡੀ ਹਮੇਸ਼ਾ ਕਬੂਲ ਹੁੰਦੀ ਹੈ। ਸਾਧ ਸੰਗਤ ਜੀ, ਜਦੋਂ ਵੀ ਗੁਰਦੁਆਰਾ ਸਾਹਿਬ ਜਾਓ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਸਾਂ ਪਾਤਸ਼ਾਹੀਆਂ ਦੀ ਜੋਤ ਦਾ ਸਰੂਪ ਮੰਨ ਕੇ ਆਪਣੀਆਂ ਇਹੋ ਜਿਹੀਆਂ ਅਰਦਾਸਾਂ ਹੀ ਕਰੋ। ਕਦੇ ਵੀ ਦੁਨਿਆਵੀ ਸੁੱਖਾਂ ਦੀ ਅਰਦਾਸ ਨਾ ਕਰਨਾ, ਕਿਉਂਕਿ ਹੋ ਸਕਦਾ ਹੈ ਅੱਜ ਤੁਸੀਂ ਹੋਵੋ, ਕੱਲ੍ਹ ਨਾ ਹੋਵੋ। ਉਹ ਜਿਹੜੇ ਦੁਨਿਆਵੀ ਸੁੱਖ ਤੁਸੀਂ ਆਪਣੇ ਲਈ, ਆਪਣੇ ਪਰਿਵਾਰ ਲਈ ਮੰਗ ਰਹੇ ਸੀ, ਉਹ ਫਿਰ ਕੌਣ ਭੋਗੇਗਾ? ਮਗਰੋਂ ਪਰਿਵਾਰ ਹੀ ਤਾਂ ਭੋਗੇਗਾ। ਇਸ ਲਈ ਤੁਸੀਂ ਹਮੇਸ਼ਾ ਨਾਮ ਬਾਣੀ ਦੇ ਨਾਲ ਜੁੜੋ ਤਾਂ ਕਿ ਤੁਹਾਡਾ ਲੋਕ ਪਰਲੋਕ ਸਵਾਰਿਆ ਜਾਵੇ। ਤੁਸੀਂ ਚੰਗੇ ਕਰਮ ਕਰੋ, ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਣਾ, ਹਮੇਸ਼ਾ ਸੱਚਾ ਤੇ ਚੰਗਾ ਹੀ ਸੋਚਣਾ ਹੈ। ਜਦੋਂ ਵੀ ਅਰਦਾਸ ਕਰੋ, ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਕਦੇ ਵੀ ਮਨ ਵਿੱਚ ਕਿਸੇ ਦੇ ਬਾਰੇ ਸਾੜਾ ਤੇ ਨਾ ਹੀ ਮਾੜੇ ਵਿਚਾਰ ਰੱਖੋ। ਪਰਮਾਤਮਾ ਜੀ ਵੇਖ ਲਿਓ, ਫਿਰ ਤੁਹਾਡੀਆਂ ਸਾਰੀਆਂ ਅਰਦਾਸਾਂ ਨੂੰ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।